ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੂੰ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ, ਤੋੜੀਆਂ ਸੋਹਣੇ ਦੇਸ਼ ਤੋਂ ਲਾਲਾਂ ਦੀਆਂ ਲੜੀਆਂ ਤੂੰ, ਰਣ ਦੇ ਵਿੱਚ ਬੱਚਿਆਂ ਦੀ ਹੱਸ ਦੇਤਾ ਕੁਰਬਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਫਟਿਆ ਗਲ ਚੋਲਾ ਮਾਛੀਵਾੜੇ ਵਿੱਚ ਸੁੱਤੇ ਸੀ, ਰੋੜਾਂ ਦੀ ਸੇਜ ਵਿਛਾ ਲਈ ਪਾਲੇ ਦੀ ਰੁੱਤੇ ਸੀ, ਵਰ੍ਹਦੀਆਂ ਕਣੀਆਂ ਬਿਜਲੀ ਕੜਕਦੀ ਉੱਤੇ ਸੀ। ਇੱਥੋਂ ਤੁਰ ਪਹੁੰਚੇ ਅੱਗੇ ਕਸ਼ਟ ਸਹਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਬੱਚਿਆਂ ਨੂੰ ਵਾਰ ਕੇ, ਸਾਡੇ ਤੋਂ ਲਾਲ ਵਾਰ ਤੇ।
ਮਾਹੀ ਹਲਕਾਰੇ ਦੱਸਿਆ ਦਾਤੇ ਨੂੰ ਆ ਕੇ ਤੇ, ਨੀਹਾਂ ਵਿੱਚ ਸਾਹਿਬਜ਼ਾਦੇ ਆਪਾ ਚਿਣਵਾ ਕੇ ਤੇ, ਮਾਤਾ ਜੀ ਤੁਰ ਗਏ ਇੱਥੋਂ ਸ਼ੁਕਰ ਮਨਾ ਕੇ ਤੇ, ਤੁਰ ਪਏ ਚੁੱਕ ਗਨੀ ਨਬੀ ਖਾਂ ਪੰਥ ਦੇ ਬਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਦਮ ਦਮੀ ਪੀੜ ਸਤਰਾਂ ਦਮ ਦਮੇ ਭਰੀਆਂ ਸੀ, ਰਹੇ ਸੀ 9 ਮਹੀਨੇ 9 ਦਿਨ ਪਰਖਾਂ ਕਈ ਕਰੀਆਂ ਸੀ। ਇੱਥੋਂ ਫਿਰ ਕਦਮਾਂ ਅੱਗੇ ਹਾਂ ਦੱਖਣ ਨੂੰ ਧਰੀਆਂ ਸੀ, ਵੈਰੀ ਨੂੰ ਸੋਧਣ ਬੰਦਾ ਤੋਰਿਆ ਸ਼ਿੰਗਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਬੱਚਿਆਂ ਨੂੰ ਵਾਰ ਕੇ, ਸਾਡੇ ਤੋਂ ਲਾਲ ਵਾਰ ਤੇ।
ਤੋਂ ਸਭ ਕਰਜ਼ਾ ਕੌਡੀ
ਕੌਡੀ ਕਰ ਮੋੜਿਆ, ਦਿੱਤਾ ਜੇ ਹੀਰਾ ਕਿਸੇ ਨੇ ਨਦੀ ਵਿੱਚ ਰੋੜਿਆ, ਟਾਲਾਂ ਨਾਲ ਮੋਹਰਾਂ ਵੰਡੀਆਂ ਲਾਲਚ ਮੋਹ ਤੋੜਿਆ। ਜੋਗੀ ਸਿਆਂ ਸਣ ਦੇ ਤੁਰ ਗਏ ਛੱਡ ਕੇ ਜੱਗ ਫਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਕਲਗੀਧਰ ਦਸ਼ਮੇਸ਼ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਮੁਕਾਬਲਾ ਕੋਈ ਕਰ ਹੀ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਉੱਤੇ ਇੰਨੀਆਂ ਬਖਸ਼ਿਸ਼ਾਂ ਕੀਤੀਆਂ ਨੇ, ਉਹਨਾਂ ਨੂੰ ਗਿਣ ਕੇ ਨਹੀਂ ਦੱਸਿਆ ਜਾ ਸਕਦਾ। ਇਸ ਨਮਸਕਾਰ ਰੂਪੀ ਕਵਿਤਾ 'ਚ ਆਪ ਸੰਗਤਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਰਾ ਹੀ ਜੀਵਨ ਇੱਕ ਪੰਛੀ ਝਾਤ ਵਿੱਚ ਸਰਵਣ ਕੀਤਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਤੋਂ ਲੈ ਕੇ ਤੇ ਸਾਰੇ ਕੌਤਕ ਤੇ ਜੋਤੀ ਜੋਤ ਸਮਾਉਣ ਤੱਕ ਦਾ ਹਾਲ ਇਸ ਕਵਿਤਾ, ਜਿਹਨੂੰ ਅਸੀਂ ਕੁੱਜੇ ਦੇ ਵਿੱਚ ਸਮੁੰਦਰ ਬੰਦ ਕਰਨਾ ਕਹਿ ਸਕਨੇ ਆਂ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੀਆਂ ਲਗਭਗ ਸਾਰੀਆਂ ਹੀ ਘਟਨਾਵਾਂ ਦਾ ਜ਼ਿਕਰ ਕੀਤਾ ਗਿਆ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੀਵਨ ਐਸਾ ਹੈ ਜਿਸ ਦਾ ਕੋਈ ਅੰਤ ਨਹੀਂ ਪਾ ਸਕਦਾ। ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਟੋਟਲ ਉਮਰ ਵੇਖਣੀ ਹੋਵੇ ਨਾ, ਤੇ ਸਰੀਰਕ ਪੱਖੋਂ ਬਹੁਤੀ ਲੰਬੀ ਉਮਰ ਨਹੀਂ ਹੈ। ਸਤਿਗੁਰੂ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਟੋਟਲ ਉਮਰ ਲਗਭਗ 42 ਸਾਲ ਦੀ ਆ। ਤੇ ਉਹਦੇ ਵਿੱਚ ਵੇਖੋ ਮਹਾਰਾਜ ਨੇ ਕਿੰਨੇ ਕੌਤਕ ਕੀਤੇ ਨੇ। ਹਕੀਮ ਅੱਲਾ ਯਾਰ ਖਾਂ ਜੋਗੀ ਰਹਿਮਾਨੀ ਦੱਖਣੀ, ਨੈਸ਼ਨਲ ਪੋਇਟਰ, ਉਹਨਾਂ ਨੇ ਜਿਹੜੀ ਪੁਸਤਕ ਲਿਖੀ ਆ ਨਾ ਗੰਜ ਸ਼ਹੀਦਾਂ, ਉਹ ਕਾਫੀ ਲੰਬੀ ਕਵਿਤਾ ਮਰਸੀਆ ਹੈ। ਪਹਿਲਾਂ ਵੀ ਇੱਕ ਦਿਨ ਮੈਂ ਉਹਦਾ ਸੰਖੇਪ 'ਚ ਜ਼ਿਕਰ ਕੀਤਾ ਸੀ। ਜਦੋਂ ਉਹ ਕਵਿਤਾ ਤੁਸੀਂ ਸੁਣਦੇ ਹੋ, ਆਪ ਮੁਹਾਰੇ ਸਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਉਸ ਕਵਿਤਾ ਦੇ ਵਿੱਚ ਕਵੀ ਜੀ ਲਿਖਦੇ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੁਹਾਡੀ ਜ਼ਿੰਦਗੀ ਐਸੀ ਸੀ ਕਿ ਦੁਸ਼ਮਣਾਂ ਨੇ ਕਦੇ ਤੁਹਾਨੂੰ ਸੁੱਖ ਦਾ ਸਾਹ ਲੈਣ ਹੀ ਨਹੀਂ ਦਿੱਤਾ। ਇੱਕ ਜੰਗ ਕਰਕੇ ਹਟੇ ਤੇ ਦੂਜੀ ਜੰਗ ਫਿਰ ਤੁਹਾਡੇ ਗਲ ਆਣ ਪਈ। ਕਦੇ ਦੁਸ਼ਮਣ ਨੇ ਕਿਸੇ ਪਾਸਿਓਂ ਹਮਲਾ ਕਰ ਦਿੱਤਾ, ਕਦੇ ਕਿਸੇ ਪਾਸਿਓਂ ਹਮਲਾ ਕਰ ਦਿੱਤਾ, ਕਦੇ ਕੋਈ ਜੰਗ, ਕਿਤੇ ਪਰਿਵਾਰ ਦੇ ਵਿਛੋੜੇ ਤੇ ਕਿਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਉਹਨਾਂ ਦੇ ਮਾਤਾ, ਮਾਤਾ ਸੁੰਦਰੀ ਜੀ ਦਾ ਅਕਾਲ ਚਲਾਣਾ, ਸਰਸਾ ਨਦੀ ਦੇ ਕੰਢੇ ਤੇ ਵਿਛੋੜਾ, ਨਿੱਕੇ ਨਿੱਕੇ ਮਹਾਰਾਜ ਦੇ ਬੱਚੇ ਛੋਟੇ ਸਾਹਿਬਜ਼ਾਦਿਆਂ ਦਾ ਵਿਛੜ ਜਾਣਾ, ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਜਾਣਾ, ਚਮਕੌਰ ਦੀ ਗੜ੍ਹੀ 'ਚ ਜਾਣਾ, ਆਪਣੇ ਹੱਥੀਂ ਆਪਣੇ ਸਪੁੱਤਰਾਂ ਨੂੰ ਜੰਗ ਦੇ ਮੈਦਾਨ ਵਿੱਚ ਤੋਰਨਾ, ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਚਿਣੇ ਜਾਣਾ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਵੱਖੀ ਦੇ ਵਿੱਚ ਦੁਸ਼ਮਣਾਂ ਦੇ ਵੱਲੋਂ, ਜਿਨ੍ਹਾਂ ਨੂੰ ਵਜ਼ੀਰ ਖਾਂ ਨੇ ਭੇਜਿਆ ਸੀ ਸਰਹੰਦ ਤੋਂ ਰਿਸ਼ਵਤ ਦੇ ਕੇ, ਉਹਨਾਂ ਵੱਲੋਂ ਮਹਾਰਾਜ ਦੀ ਵੱਖੀ ਦੇ ਵਿੱਚ ਛੁਰਾ ਮਾਰ ਦੇਣਾ।
ਤੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਸਤਿਗੁਰੂ ਜੀ ਮਹਾਰਾਜ ਦਾ ਇਹ ਕਹਿਣਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਲਾਖ ਹਜ਼ਾਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਡੀਆਂ ਛੋਟੀਆਂ ਟੋਟਲ ਮਿਲਾ ਕੇ 14 ਜੰਗਾਂ ਕਰਨੀਆਂ ਪਈਆਂ ਨੇ ਦੁਸ਼ਮਣਾਂ ਦੇ ਮੂੰਹ ਮੋੜਨ ਵਾਸਤੇ, ਭਾਰਤ ਦੇਸ਼ ਦੇ ਗਲੋਂ ਗੁਲਾਮੀ ਦਾ ਜੂਲਾ ਲਾਹੁਣ ਵਾਸਤੇ। ਪਰ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਖਾਸੀਅਤ ਆ, ਅੱਜ ਤੱਕ ਇਸ ਦੇਸ਼ ਵਿੱਚ ਜਿਹੜੀਆਂ ਵੀ ਜੰਗਾਂ ਹੋਈਆਂ ਸੀ ਨਾ, ਉਹਨਾਂ ਦੇ ਤਿੰਨ ਕਾਰਨ ਸਨ: ਜ਼ਰ, ਜੋਰੂ ਤੇ ਜ਼ਮੀਨ। ਜਾਂ ਲੋਕਾਂ ਨੇ ਜੰਗਾਂ ਕੀਤੀਆਂ ਜ਼ਰ ਦਾ ਕਰਕੇ। ਜ਼ਰ ਦਾ ਮਤਲਬ ਹੁੰਦਾ ਧਨ ਦਾ ਕਰਕੇ, ਰੁਪਏ ਪੈਸੇ ਧਨ ਦੌਲਤ ਦਾ ਕਰਕੇ ਜੰਗਾਂ ਹੋਈਆਂ ਨੇ, ਕਿਸੇ ਦੇ ਖਜ਼ਾਨੇ ਲੁੱਟਣ ਵਾਸਤੇ। ਰਾਜੇ ਮਹਾਰਾਜੇ ਆਦਿਕ ਤਾਂ ਕਰਕੇ ਜੰਗਾਂ ਕਰਦੇ ਰਹੇ। ਦੂਸਰਾ ਕਾਰਨ ਸੀ ਜ਼ਰ ਜ਼ੋਰੂ। ਜੋਰੂ ਦਾ ਮਤਲਬ ਹੁੰਦਾ ਇਸਤਰੀ, ਜਾਂ ਇਸਤਰੀ ਦਾ ਕਰਕੇ ਜੰਗਾਂ ਹੋਈਆਂ ਨੇ। ਜਿਹੜਾ ਅਸੀਂ ਜੰਗ ਦੇਖਦੇ ਹਾਂ, ਜਿਸ ਦੇ ਵਿੱਚ ਹੀ ਸੁਣਦੇ ਹਾਂ ਕਿ ਜਦੋਂ ਲక్ష్ਮਣ ਜੀ ਨੇ ਰਾਵਣ ਦੀ ਭੈਣ ਸਰੂਪ ਨਖਾ ਦਾ ਨੱਕ ਵੱਢ ਦਿੱਤਾ ਤੇ ਰਾਵਣ ਨੇ ਬਦਲਾ ਲੈਣ ਵਾਸਤੇ ਸ਼੍ਰੀ ਰਾਮਚੰਦਰ ਜੀ ਦੀ ਸੁਪਤਨੀ ਮਾਤਾ ਸੀਤਾ ਜੀ ਨੂੰ ਚੁੱਕ ਕੇ ਲੈ ਗਿਆ। ਜੰਗ ਕਾਹਦਾ ਕਰਕੇ ਹੋਈ? ਇਸਤਰੀ ਦਾ ਕਰਕੇ। ਤੇ ਜਾਂ ਜੰਗਾਂ ਹੋਈਆਂ ਨੇ ਜ਼ਮੀਨ ਦਾ ਕਰਕੇ। ਕਿਸੇ ਨੇ ਕਿਸੇ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ, ਦੂਸਰਿਆਂ ਨੇ ਛੁਡਾਉਣ ਦੇ ਵਾਸਤੇ ਜੰਗ ਕੀਤੀ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਜੰਗਾਂ ਇਹਦੇ ਵਾਸਤੇ ਨਹੀਂ ਨੇ, ਨਾ ਸਤਿਗੁਰੂ ਜੀ ਮਹਾਰਾਜ ਦੀਆਂ ਜੰਗਾਂ ਧਨ ਦੇ ਵਾਸਤੇ ਨੇ। ਕਿਉਂਕਿ ਗੁਰੂ ਸਾਹਿਬ ਦੇ ਪਿਤਾ ਜੀ ਇਹ ਗੱਲ ਸਮਝਾ ਗਏ ਸੀ, ਜਦੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪ੍ਰਗਟ ਹੋਏ ਨਾ, ਸੰਗਤਾਂ ਬਹੁਤ ਸੰਗਤਾਂ ਆਈਆਂ। ਸੰਗਤਾਂ ਨੇ ਮਹਾਰਾਜ ਨੂੰ ਬਹੁਤ ਨਮਸਕਾਰਾਂ ਕੀਤੀਆਂ, ਬਹੁਤ ਸਾਰੀ ਭੇਟਾ ਚੜ੍ਹਤ, ਰੁਪਇਆ ਪੈਸਾ ਧਨ ਦੌਲਤ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਚੜਾਇਆ। ਪਰ ਜਿਹੜੇ ਈਰਖਾ ਕਰਨ ਵਾਲੇ ਸੀ ਉਹਨਾਂ ਦੇ ਕੋਲੋਂ ਜਰਿਆ ਨਾ ਗਿਆ। ਨੌਵੇਂ ਗੁਰੂ ਜੀ ਪ੍ਰਗਟ ਹੋ ਗਏ ਨੇ, ਲੋਕੀ ਇਹਨਾਂ ਨੂੰ ਮੱਥਾ ਟੇਕਦੇ ਨੇ, ਇਹਨਾਂ ਨੂੰ ਸੰਗਤਾਂ ਮਾਇਆ ਚੜਾ ਰਹੀ ਆ। ਹੋਇਆ ਕਿ ਧੀਰ ਮੱਲ ਨੇ ਆਪਣੇ ਮਸੰਦ ਸ਼ੀਂਹੇ ਦੇ ਰਾਹੀਂ ਨਾਲੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਉੱਤੇ ਗੋਲੀ ਚਲਵਾ ਦਿੱਤੀ ਤੇ ਨਾਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਜਿੰਨੀ ਮਾਇਆ ਚੜ੍ਹੀ ਸੀ ਨਾ, ਉਹ ਸਾਰੀ ਧੀਰ ਮੱਲ ਹੁਣੀ ਚੁੱਕ ਕੇ ਲੈ ਗਏ। ਮੱਖਣ ਸ਼ਾਹ ਲੁਬਾਣਾ ਆਇਆ, ਕਹਿਣ ਲੱਗਾ ਮਹਾਰਾਜ ਮੇਰੇ ਕੋਲ ਸਿਪਾਹੀ ਨੇ, ਜੇ ਤੁਸੀਂ ਹੁਕਮ ਕਰੋ ਤੇ ਮੈਂ ਧੀਰਮਲ ਹੋਰਾਂ ਦਾ ਖਜ਼ਾਨਾ ਲੁੱਟ ਲਿਆਵਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਨਹੀਂ, ਜੇ ਇਹ ਮਾਇਆ ਚੁੱਕ ਕੇ ਉਹਨਾਂ ਦਾ ਢਿੱਡ ਭਰਦਾ, ਉਹਨਾਂ ਨੂੰ ਸਕੂਨ ਮਿਲਦਾ ਵਾ, ਸੁੱਖ ਮਿਲਦਾ, ਸਾਡੇ ਗੁਰੂ ਘਰ ਦੇ ਪੈਸਿਆਂ ਦਾ ਕਰਕੇ, ਇਹ ਮਾਇਆ ਅਸੀਂ ਵਾਪਸ ਨਹੀਂ ਲਿਆਉਣੀ। ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਇਹ ਗੱਲ ਸਮਝਾ ਗਏ ਸਨ। ਉਹਨਾਂ ਦੇ ਪਿਤਾ ਜੀ ਪੂਰਨੇ ਪਾ ਗਏ ਸਨ। ਹਰਮੰਦਰ ਸਾਹਿਬ ਗਏ ਵੀ ਚਲੋ ਮਹਾਰਾਜ ਦਾ ਸਥਾਨ ਆ, ਨਮਸਕਾਰ ਕਰ ਲਈਏ। ਤੇ ਜਿਹੜੇ ਸੀ ਨਾ ਹਰਮੰਦਰ ਸਾਹਿਬ 'ਚ ਸੇਵਾ ਸੰਭਾਲ ਕਰਨ ਵਾਲੇ ਮਸੰਦ ਸਨ ਉਹ, ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ। ਉਹਨਾਂ ਨੇ ਸੋਚਿਆ ਵੀ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਆ ਗਏ, ਇੱਥੇ ਕਿਤੇ ਪੱਕਾ ਹੀ ਨਾ ਡੇਰਾ ਲਾ ਕੇ ਬਹਿ ਜਾਣ, ਕਿਧਰੇ ਪੱਕੇ ਹੀ ਨਾ ਰਹਿਣ ਲੱਗ ਪੈਣ, ਉਹਦੇ ਨਾਲ ਫਿਰ ਸਾਡੀ ਆਮਦਨ ਦੇ ਵਿੱਚ ਕਮੀ ਆ ਜਾਏਗੀ। ਉਹਨਾਂ ਨੇ ਦਰਵਾਜ਼ੇ ਬੰਦ ਕਰ ਲਏ। ਵੇਖੋ ਕਿੱਥੋਂ ਤੱਕ ਗੁਰੂ ਕੇ ਦਰਬਾਰ ਵਿੱਚ ਰਹਿਣ ਵਾਲੇ ਲੋਕੀ ਕਿੰਨੇ ਕੋਹੜ ਉਹਨਾਂ ਦੇ ਅੰਦਰ ਭਰਿਆ ਹੁੰਦਾ। ਉਹਨਾਂ ਨੇ ਮਹਾਰਾਜ ਨੂੰ ਨਹੀਂ ਅੰਦਰ ਵੜਨ ਦਿੱਤਾ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨਾ ਹਰਮੰਦਰ ਸਾਹਿਬ ਦੇ ਬਾਹਰਲੇ ਪਾਸੇ ਬੈਠੇ ਰਹੇ, ਉੱਥੋਂ ਹੀ ਮੱਥਾ ਟੇਕਿਆ ਤੇ ਸਤਿਗੁਰੂ ਜੀ ਮਹਾਰਾਜ ਨੇ ਬਚਨ ਕੀਤਾ, ਨਹਿ ਮਸੰਦ ਤੁਮ ਅੰਮ੍ਰਿਤ ਸਰੀਏ, ਤ੍ਰਿਸ਼ਨਾ ਅਗਨ ਤੇ ਅੰਤਰ ਸੜੀਏ। ਮਹਾਰਾਜ ਕਹਿਣ ਲੱਗੇ, ਬੇਸ਼ੱਕ ਤੁਸੀਂ ਹਰਮੰਦਰ ਸਾਹਿਬ ਦੇ ਵਿੱਚ ਸੇਵਾ ਨਿਭਾਉਂਦੇ ਹੋ, ਪਰ ਤੁਸੀਂ ਤੇ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸੜੇ ਹੋਏ ਹੋ। ਕਿੱਡੀ ਤੁਸੀਂ ਘਟੀਆ ਤੇ ਗਿਰੀ ਸੋਚ ਰੱਖਦੇ ਹੋ। ਉੱਥੋਂ ਹੀ ਮੱਥਾ ਟੇਕ ਕੇ ਮਹਾਰਾਜ ਅਗਾਂਹ ਚਲੇ ਗਏ। ਤੋ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਇਹ ਪੂਰਨੇ ਪਾ ਦਿੱਤੇ ਸਨ, ਪੁੱਤਰ, ਕਿਸੇ ਦੇ ਨਾਲ ਪੈਸੇ ਦਾ ਕਰਕੇ ਲੜਾਈ ਝਗੜਾ ਨਹੀਂ ਕਰਨਾ, ਜ਼ਮੀਨ ਦਾ ਕਰਕੇ ਲੜਾਈ ਝਗੜਾ ਨਹੀਂ ਕਰਨਾ, ਔਰਤ ਦਾ ਕਰਕੇ ਤੇ ਜੰਗ ਯੁੱਧ ਸਾਡੇ ਇੱਥੇ ਹੋਏ ਨਹੀਂ ਹਨ। ਤੋ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਜੰਗ ਯੁੱਧ ਸਨ, ਉਹ ਸਨ ਜ਼ੁਲਮ ਦੇ ਖਿਲਾਫ। ਸਤਿਗੁਰੂ ਜੀ ਮਹਾਰਾਜ ਨੇ ਸਾਡੇ ਤੇ ਹੋਰ ਕਿਹੜੀਆਂ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ, ਇਹਨਾਂ ਨੂੰ ਸਰਵਣ ਕਰਨ ਵਾਸਤੇ ਇਤਿਹਾਸ ਦੀ ਲੜੀ ਨੂੰ ਅੱਗੇ ਤੋਰਦੇ ਹਾਂ। ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪ ਸੰਗਤਾਂ ਨੇ ਸਰਵਣ ਕੀਤਾ ਕਿ ਜਿਹੜੇ ਮਸੰਦ ਸਨ, ਚੇਤੋ ਮਸੰਦ ਦੀ ਅਗਵਾਈ ਵਿੱਚ ਉਹ ਸਾਰੇ ਇਕੱਠੇ ਹੋ ਕੇ ਤੇ ਮਾਤਾ ਗੁਜਰੀ ਜੀ ਦੇ ਕੋਲ ਸ਼ਿਕਾਇਤ ਲਾਉਣ ਵਾਸਤੇ ਗਏ ਸਨ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਨਵਾਂ ਹੀ ਪੰਥ ਸਜਾ ਦਿੱਤਾ। ਜਦੋਂ ਨਵਾਂ ਹੀ ਪੰਥ ਸਾਜ ਦਿੱਤਾ, ਇਹਦੇ ਨਾਲ ਨੁਕਸਾਨ ਕੀ ਹੋਵੇਗਾ? ਇਹਦੇ ਨਾਲ ਪ੍ਰਬੰਧ ਸਾਡੇ ਹੱਥਾਂ ਦੇ ਵਿੱਚੋਂ ਚਲੇ ਜਾਏਗਾ।
ਇਹ ਤੇ ਫਿਰ ਖਾਲਸਾ ਪੰਥ ਸਾਰੀਆਂ ਸੇਵਾਵਾਂ ਨਿਭਾਉਣ ਲੱਗ ਜਾਏਗਾ, ਫਿਰ ਸਾਨੂੰ ਕਿਹਨੇ ਪੁੱਛਣਾ ਹੈ? ਸਭ ਤੋਂ ਵੱਡਾ ਦੁੱਖ ਉਹਨਾਂ ਮਸੰਦਾਂ ਨੂੰ ਆਪਣੀ ਇਨਕਮ ਦਾ ਸੀ ਵੀ ਜੇ ਲੋਕੀ ਸਾਨੂੰ ਮੱਥਾ ਟੇਕਣਾ ਛੱਡ ਗਏ ਤੇ ਸਾਡਾ ਹੋਊਗਾ ਕੀ? ਆਮ ਕਰਕੇ ਲੜਾਈਆਂ ਇਸੇ ਗੱਲ ਦੇ ਉੱਤੇ ਨੇ। ਬੇਸ਼ੱਕ ਅਸੀਂ ਸਤਿਗੁਰੂ ਦੀ ਹਜ਼ੂਰੀ ਵਿੱਚ ਰਹਿੰਦੇ ਹਾਂ ਤੇ ਬਾਣੀ ਪੜ੍ਹਦੇ ਹਾਂ ਕਿ ਵਿਣ ਕਰਮਾ ਕਿਛ ਪਾਈਐ ਨਾਹੀ, ਜੇ ਬਹੁ ਤੇਰਾ ਧਾਵੈ। ਧਾਵੈ ਦਾ ਮਤਲਬ ਹੁੰਦਾ ਭੱਜ ਨੱਠ ਕਰਨੀ। ਜਿੰਨੀ ਮਰਜ਼ੀ ਭੱਜ ਨੱਠ ਕਰ ਲਓ, ਜੋ ਵਾਹਿਗੁਰੂ ਜੀ ਨੇ ਤੁਹਾਨੂੰ ਦੇਣਾ ਵਾ ਨਾ, ਉਹ ਦੇ ਹੀ ਦੇਣਾ। ਪਰ ਮਸੰਦਾਂ ਨੂੰ ਇਸ ਗੱਲ ਦੇ ਉੱਤੇ ਯਕੀਨ ਹੈ ਨਹੀਂ ਸੀ। ਉਹ ਮਾਤਾ ਜੀ ਦੇ ਕੋਲ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਲਾਉਂਦੇ ਆ। ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਗੁਰੂ ਗੋਬਿੰਦ ਸਿੰਘ ਦੇ ਉੱਤੇ ਪਤਾ ਨਹੀਂ ਕੋਈ ਚੰਡੀ ਜਿਹੜੀ ਆ ਨਾ, ਉਹ ਪੁੱਠੀ ਪੈ ਗਈ ਆ, ਕੋਈ ਜਪ ਤਪ ਹੀ ਉਹਨਾਂ ਦੇ ਉੱਤੇ ਪੁੱਠਾ ਪੈ ਗਿਆ, ਆਪਣੇ ਹੀ ਸਿੱਖ ਮਾਰਨੇ ਸ਼ੁਰੂ ਕਰ ਦਿੱਤੇ ਨੇ। ਪਰ ਸਾਧ ਸੰਗਤ ਜੀ, ਮਾਤਾ ਗੁਜਰੀ ਜੀ ਨੇ ਜਵਾਬ ਦਿੱਤਾ, ਮਸੰਦੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਰੂਪ ਨੇ ਤੇ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੇ। ਇਸ ਵਾਸਤੇ ਉਹ ਜੋ ਕਰ ਰਹੇ ਨੇ, ਚੰਗਾ ਹੀ ਕਰ ਰਹੇ ਨੇ। ਤੁਹਾਨੂੰ ਡਰਨ ਦੀ ਤੇ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਆ। ਤੁਸੀਂ ਨਾ ਚੜ੍ਹਦੀ ਕਲਾ ਦੇ ਵਿੱਚ ਰਹੋ, ਐਵੇਂ ਨਾ ਘਬਰਾਓ, ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ। ਡਰੋ ਤੇ ਤਾਂ ਜੇ ਤੁਹਾਡੇ ਵਿੱਚ ਕੋਈ ਕਮੀ ਪੇਸ਼ੀ ਹੋਵੇ। ਜਦੋਂ ਆਹ ਗੱਲ ਚੱਲਦੀ ਪਈ ਡੋਪ ਟੈਸਟ ਦੀ, ਨਸ਼ਿਆਂ ਦੇ ਟੈਸਟ ਦੀ, ਡਰਨ ਤੇ ਉਹ ਜਿਹੜੇ ਬੰਦੇ ਨਸ਼ੇ ਕਰਦੇ ਹੋਣ, ਜਿਹੜੇ ਕਰਦੇ ਹੀ ਨਹੀਂ, ਉਹ ਕਾਹਦੇ ਵਾਸਤੇ ਡਰਨ? ਸੋ ਡਰੇ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਜਿਹੜਾ ਧਰਮੀ ਬੰਦਾ ਹੁੰਦਾ, ਉਹ ਤੇ ਖੁਸ਼ ਹੁੰਦਾ। ਇਸ ਪੰਕਤੀ ਦੇ ਅਰਥ ਮੁਹਾਵਰੇ ਵਿੱਚ ਕਰਨੇ ਹੋਣ ਨਾ, ਅੱਜ ਕੱਲ੍ਹ ਦੇ ਸਮੇਂ 'ਚ ਗਿਆਨ ਲੈਣਾ ਹੋ ਗਿਆ ਸੌਖਾ, ਪਰ ਰੁਚੀ ਸਾਡੀ ਘਟਦੀ ਜਾਂਦੀ ਆ। ਜੇ ਕਿਸੇ ਨੂੰ ਪੜ੍ਹਨ ਦੀ ਇੱਛਾ ਨਾ ਹੋਵੇ, ਪੜ੍ਹਨ ਦੀ ਇੱਛਾ ਹੋਵੇ, ਵੈਸੇ ਤੇ ਉਹ ਨਾ ਸ਼ਬਦ ਮੂੰਹ ਚੋਂ ਨਿਕਲਿਆ, ਵੈਸੇ ਸੱਚਾਈ ਇਹ ਆ ਵੀ ਪੜ੍ਹਨ ਦੀ ਰੁਚੀ ਸਾਡੇ ਚੋਂ ਦਿਨੋਂ ਦਿਨ ਘਟਦੀ ਜਾਂਦੀ ਆ। ਲਾਇਬ੍ਰੇਰੀਆਂ ਨੇ, ਪਰ ਤਾਂ ਵੀ ਕਿਸੇ ਨੇ ਕੋਈ ਵੀ ਕਿਤਾਬ ਪੜ੍ਹਨੀ ਹੋਵੇ, ਮੇਰੇ ਕੋਲ ਲਗਭਗ 4500 ਕਿਤਾਬਾਂ, ਗ੍ਰੰਥ, ਪੋਥੀਆਂ ਅਲੱਗ-ਅਲੱਗ ਟੌਪਿਕ ਵਿੱਚ PDF extension ਦੇ ਵਿੱਚ ਹਨ। ਕੋਈ ਪੜ੍ਹਨਾ ਚਾਹਵੇ ਤਾਂ ਤੁਸੀਂ ਪੜ੍ਹ ਸਕਦੇ ਹੋ। ਐਵੇਂ ਨਾ ਘਬਰਾਓ, ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ। ਡਰੋ ਤੇ ਤਾਂ ਜੇ ਤੁਹਾਡੇ ਵਿੱਚ ਕੋਈ ਕਮੀ ਪੇਸ਼ੀ ਹੋਵੇ। ਜਦੋਂ ਆਹ ਗੱਲ ਚੱਲਦੀ ਪਈ ਡੋਪ ਟੈਸਟ ਦੀ, ਨਸ਼ਿਆਂ ਦੇ ਟੈਸਟ ਦੀ, ਡਰਨ ਤੇ ਉਹ ਜਿਹੜੇ ਬੰਦੇ ਨਸ਼ੇ ਕਰਦੇ ਹੋਣ, ਜਿਹੜੇ ਕਰਦੇ ਹੀ ਨਹੀਂ, ਉਹ ਕਾਹਦੇ ਵਾਸਤੇ ਡਰਨ? ਸੋ ਡਰੇ ਜੇ ਪਾਪ ਕਮਾਵਦਾ, ਧਰਮੀ ਵਿਗਸੇਤ। ਜਿਹੜਾ ਧਰਮੀ ਬੰਦਾ ਹੁੰਦਾ, ਉਹ ਤੇ ਖੁਸ਼ ਹੁੰਦਾ। ਇਸ ਪੰਕਤੀ ਦੇ ਅਰਥ ਮੁਹਾਵਰੇ ਵਿੱਚ ਕਰਨੇ ਹੋਣ ਨਾ, ਅੱਜ ਕੱਲ੍ਹ ਦੇ ਸਮੇਂ 'ਚ ਗਿਆਨ ਲੈਣਾ ਹੋ ਗਿਆ ਸੌਖਾ, ਪਰ ਰੁਚੀ ਸਾਡੀ ਘਟਦੀ ਜਾਂਦੀ ਆ। ਜੇ ਕਿਸੇ ਨੂੰ ਪੜ੍ਹਨ ਦੀ ਇੱਛਾ ਨਾ ਹੋਵੇ, ਪੜ੍ਹਨ ਦੀ ਇੱਛਾ ਹੋਵੇ, ਵੈਸੇ ਤੇ ਉਹ ਨਾ ਸ਼ਬਦ ਮੂੰਹ ਚੋਂ ਨਿਕਲਿਆ, ਵੈਸੇ ਸੱਚਾਈ ਇਹ ਆ ਵੀ ਪੜ੍ਹਨ ਦੀ ਰੁਚੀ ਸਾਡੇ ਚੋਂ ਦਿਨੋਂ ਦਿਨ ਘਟਦੀ ਜਾਂਦੀ ਆ। ਲਾਇਬ੍ਰੇਰੀਆਂ ਨੇ, ਪਰ ਤਾਂ ਵੀ ਕਿਸੇ ਨੇ ਕੋਈ ਵੀ ਕਿਤਾਬ ਪੜ੍ਹਨੀ ਹੋਵੇ, ਮੇਰੇ ਕੋਲ ਲਗਭਗ 4500 ਕਿਤਾਬਾਂ, ਗ੍ਰੰਥ, ਪੋਥੀਆਂ ਅਲੱਗ-ਅਲੱਗ ਟੌਪਿਕ ਵਿੱਚ PDF extension ਦੇ ਵਿੱਚ ਹਨ। ਕੋਈ ਪੜ੍ਹਨਾ ਚਾਹਵੇ ਤਾਂ ਤੁਸੀਂ ਪੜ੍ਹ ਸਕਦੇ ਹੋ। ਅਖਾਣਾਂ ਦੇ ਕੋਸ਼, ਮੁਹਾਵਰਿਆਂ ਦੇ ਕੋਸ਼ ਇਤਿਆਦਿਕ ਬਹੁਤ ਵੱਡਾ ਸਾਡਾ ਗੁਰਮਤਿ ਦਾ ਖਜ਼ਾਨਾ ਹੈ। ਇਸ ਪੰਕਤੀ ਦੇ ਅਰਥ, ਸੋ ਡਰੇ ਜੇ ਪਾਪ ਕਮਾਵਦਾ ਧਰਮੀ ਵਿਗਸੇਤ। ਜੇ ਇਹਦੇ ਅਰਥ ਅਖਾਣ ਚ ਕਰਨੇ ਹੋਣ ਨਾ, ਉੱਥੇ ਅਖਾਣ ਆ, ਅੰਦਰ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਜਿਸ ਬੰਦੇ ਦੇ ਅੰਦਰ ਸੱਚ ਹੋਵੇ, ਉਹਨੂੰ ਡਰਨ ਦੀ ਕੀ ਲੋੜ? ਪਰ ਇਹ ਜਿਹੜੇ ਮਸੰਦ ਡਰੇ ਹੋਏ ਸਨ, ਉਹ ਸਾਰਾ ਕਾਰਜ ਹੋ ਗਿਆ। ਮਹਾਰਾਜ ਨੇ ਪੰਜ ਪਿਆਰੇ ਸਾਜ ਦਿੱਤੇ ਤੇ ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹ ਸਿਖਾਉਣਾ ਚਾਹੁੰਦੇ ਨੇ, ਭਾਵੇਂ ਤੁਸੀਂ ਕਿੰਨੇ ਵੀ ਵੱਡੇ ਹੋ ਜਾਓ, ਪਰ ਤੁਹਾਨੂੰ ਆਪਣੇ ਮਾਤਾ ਪਿਤਾ ਦਾ ਆਸ਼ੀਰਵਾਦ ਜ਼ਰੂਰ ਲੈਣਾ ਚਾਹੀਦਾ। ਇਹ ਮਹਾਰਾਜ ਹੁਣ ਪੂਰਨੇ ਪਾਉਣ ਲੱਗੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਾਲਸਾ ਪੰਥ ਸਾਜ ਕੇ ਆਪਣੇ ਮਾਤਾ ਗੁਜਰੀ ਜੀ ਦੇ ਕੋਲ ਗਏ ਨੇ। ਉਹਨਾਂ ਨੂੰ ਜਾ ਕੇ ਨਮਸਕਾਰ ਕੀਤੀ ਆ। ਮਾਤਾ ਜੀ ਨੇ ਪੁੱਛਿਆ, ਪੁੱਤਰ, ਖਾਲਸਾ ਪੰਥ ਸਾਜ ਦਿੱਤਾ? ਹਾਂ ਮਾਤਾ ਜੀ, ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਉਸ ਪਰਮਾਤਮਾ ਦੀ ਕਿਰਪਾ ਨਾਲ ਖਾਲਸਾ ਪ੍ਰਗਟ ਹੋ ਗਿਆ। ਹੁਣ ਮਾਤਾ ਜੀ, ਤੁਹਾਡੇ ਆਸ਼ੀਰਵਾਦ ਦੀ ਜ਼ਰੂਰਤ ਆ। ਹੁਣ ਤੁਸੀਂ ਸ਼ੁਭ ਅਸੀਸ ਦਿਓ ਕਿ ਜਿਹੜਾ ਮਾਤਾ ਜੀ ਖਾਲਸਾ ਸਾਜਿਆ ਨਾ, ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਮਾਤਾ ਜੀ, ਤੁਹਾਡੇ ਹੁਣ ਆਸ਼ੀਰਵਾਦ ਦੀ ਜ਼ਰੂਰਤ ਆ। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੀ ਮਾਤਾ ਜੀ ਦੇ ਅੱਗੇ ਬੇਨਤੀ ਕਰਦੇ ਨੇ, ਸਾਡੀ ਕੌਮ ਦੇ ਮਹਾਨ ਕਵੀਸ਼ਰ ਭਾਈ ਕਰਨੈਲ ਸਿੰਘ ਜੀ ਪਾਰਸ ਰਾਮੂਵਾਲੀਆ, ਜਿਨ੍ਹਾਂ ਨੇ ਹਜ਼ਾਰਾਂ ਹੀ ਕਵਿਤਾ ਲਿਖੀਆਂ ਨੇ, ਉਹਨਾਂ ਦੀ ਇਹ ਰਚਨਾ ਹੈ। ਕਿਵੇਂ ਮਹਾਰਾਜ ਆਪਣੇ ਮਾਤਾ ਜੀ ਦੇ ਅੱਗੇ ਬੇਨਤੀ ਕਰਦੇ ਨੇ, ਇੰਜ ਸਾਧ ਸੰਗਤ ਜੀ ਪੇਸ਼ ਕੀਤਾ ਜਾ ਰਿਹਾ ਹੈ।
ਨਾਨਕ ਗੁਰੂ ਦੀ ਸਿੱਖੀ ਵਿੱਚ ਮਾਤਾ ਗੁਜਰੀ ਦੀ ਵੱਡੀ ਤਬਦੀਲੀ ਦੀ ਸੀ ਲੋੜ। ਲੋਹੜੀ ਦੇ ਸਿਰਾਂ ਨੂੰ ਪਹਿਲਾਂ ਕਰ ਕੇ ਧੜਾਂ ਤੋਂ ਵੱਖ ਲਿਆ ਏ ਦੁਬਾਰਾ ਹੱਥੀਂ ਜੋੜ, ਮਾਏ ਮੇਰੀਏ ਨੀ, ਲਿਆ ਹੈ ਦੁਬਾਰਾ ਹੱਥੀਂ ਜੋੜਾ।
ਸੁਣ ਕੇ ਪਿਆਰੇ ਪੰਜ ਪੰਜਾਂ ਪੰਜਾਂ ਸ਼ੇਰਾਂ ਜਿੰਨੀ ਭਰ ਦਿੱਤੀ ਸ਼ਕਤੀ ਅਗਾਧ। ਸਾਜਿਆ ਪੰਥ ਤੀਜਾ ਸੋ ਦੁਜਰਵਾਣਿਆਂ ਨੂੰ ਦਿਓ ਮਾਤਾ ਜੀ ਅਸ਼ੀਰਵਾਦ, ਮਾਤਾ ਮੇਰੀਏ, ਦਿਓ ਮਾਤਾ ਜੀ ਅਸ਼ੀਰਵਾਦ।
ਨਾਨਕ ਗੁਰੂ ਦੀ ਸਿੱਖੀ ਵਿੱਚ ਮਾਤਾ ਗੁਜਰੀ ਜੀ ਵੱਡੀ ਤਬਦੀਲੀ ਦੀ ਸੀ ਲੋੜ। ਲੋੜੀਂਦੇ ਸਿਰਾਂ ਨੂੰ ਪਹਿਲਾਂ ਕਰਕੇ ਧੜਾਂ ਤੋਂ ਵੱਖ, ਲਿਆ ਹੈ ਦੁਬਾਰਾ ਹੱਥੀਂ ਜੋੜ ਮਾਤਾ ਮੇਰੀਏ ਨੀ, ਲਿਆ ਹੈ ਦੁਬਾਰਾ ਹੱਥੀਂ ਜੋੜਾ।
ਚੁਣ ਕੇ ਪਿਆਰੇ ਪੰਜ ਪੰਜਾਂ ਪੰਜਾਂ ਸ਼ੇਰਾਂ ਜਿੰਨੀ ਭਰ ਦਿੱਤੀ ਸ਼ਕਤੀ ਅਗਾਧ। ਸਾਜਿਆ ਪੰਥ ਤੀਜਾ ਸੋਧੂ ਜਰਵਾਣਿਆਂ ਨੂੰ, ਦਿਓ ਮਾਤਾ ਜੀ ਅਸ਼ੀਰਵਾਦ ਮਾਤਾ ਮੇਰੀਏ, ਦਿਓ ਮਾਤਾ ਜੀ ਅਸ਼ੀਰਵਾਦ।
ਦਇਆ ਤੇ ਧਰਮ ਸਿੰਘ, ਮੋਹਕਮ ਹਿੰਮਤ ਸਿੰਘ, ਸਾਹਿਬ ਸਿੰਘ ਚੜ੍ਹੇ ਪਰਵਾਨ। ਮੁੱਕੀਆਂ ਚੁਰਾਸੀਆਂ ਤੇ ਜੀਵਨ ਮੁਕਤ ਮਿਲੀ, ਜਿਉਂਦੇ ਪਦ ਪਾ ਗਏ ਨਿਰਮਾਣ ਮਾਤਾ ਮੇਰੀਏ ਨੀ, ਜਿਉਂਦੇ ਪਦ ਪਾ ਗਏ ਨਿਰਮਾਣ।
ਜਿਸ ਦੇ ਬਸ਼ਿੰਦੇ ਸਾਰੇ ਹੋਣਗੇ ਸ਼ਹੀਦ, ਜਿੰਦਾ ਕੀਤੀ ਨਵੀਂ ਬਸਤੀ ਆਬਾਦ। ਸਾਜਿਆ ਪੰਥ ਤੀਜਾ ਸੋਧੂ ਜਰਵਾਣਿਆਂ ਨੂੰ, ਦਿਓ ਮਾਤਾ ਜੀ ਅਸ਼ੀਰਵਾਦ ਮਾਤਾ ਮੇਰੀਏ, ਦਿਓ ਮਾਤਾ ਜੀ ਅਸ਼ੀਰਵਾਦ।
ਜਿੰਨਿਆਂ ਜੁਗਾਂ ਦੇ ਤੱਕ ਚੰਦ ਤਾਰੇ ਸੂਰਜ ਨੇ ਰਹਿਣਗੇ ਅਸਮਾਨ ਤੇ ਮੌਜੂਦ। ਮਹਾਪਰਲੋ ਦੇ ਤੱਕ ਸਦੋਂ ਸੰਸਾਰ ਵਿੱਚ ਕਾਇਮ ਰੱਖੂ ਸਿੱਖੀ ਦਾ ਵਜੂਦ ਮਾਏ ਮੇਰੀਏ ਨੀ, ਕਾਇਮ ਰੱਖੂ ਸਿੱਖੀ ਦਾ ਵਜੂਦ।
ਸੱਚ ਉੱਤੇ ਲੜਦੀ ਰਹੂਗੀ ਅੱਜ, ਰੱਖ ਦਿੱਤੀ ਫੌਜ ਰੱਬ ਦੀ ਦੀ ਬੁਨਿਆਦ। ਸਾਜਿਆ ਪੰਥ ਤੀਜਾ ਸੋਧੂ ਜਰਵਾਣਿਆਂ ਨੂੰ, ਦਿਓ ਮਾਤਾ ਜੀ ਅਸ਼ੀਰਵਾਦ ਮਾਤਾ ਮੇਰੀਏ, ਦਿਓ ਮਾਤਾ ਜੀ ਅਸ਼ੀਰਵਾਦ।
ਬੱਕਰੀ ਤੇ ਹਿਰਨੀ ਲੜਨ ਨਾਲ ਸ਼ੇਰਨੀ ਦੇ ਬਾਣੀਏ ਚੁੱਕਣਗੇ ਬੰਦੂਕ। ਸਦੀਆਂ ਤੋਂ ਸੁੱਤਿਆਂ ਨੂੰ ਹੈ ਜਗਾਇਆ ਟੁੰਬ ਕੇ ਮੈਂ, ਮੁਰਦਿਆਂ 'ਚ ਰੂਹ ਦਿੱਤੀ ਫੂਕ ਮਾਤਾ ਮੇਰੀਏ ਨੀ, ਮੁਰਦਿਆਂ 'ਚ ਰੂਹ ਦਿੱਤੀ ਫੂਕ।
ਸੀਸ ਭੇਟ ਕਰ ਗਏ ਮਿੱਟੀ ਤੋਂ ਲੱਕੜ ਬਣ, ਪੀ ਕੇ ਪੌਲ ਬਣਨ ਫੌਲਾਦ। ਸਾਜਿਆ ਪੰਥ ਤੀਜਾ ਸੋਧੂ ਜਰਵਾਣਿਆਂ ਨੂੰ, ਦਿਓ ਮਾਤਾ ਜੀ ਅਸ਼ੀਰਵਾਦ ਮਾਤਾ ਮੇਰੀਏ, ਦਿਓ ਮਾਤਾ ਜੀ ਅਸ਼ੀਰਵਾਦ।
ਧੀਆਂ ਭੈਣਾਂ ਮਾਵਾਂ ਦੀਆਂ ਇੱਜ਼ਤਾਂ ਨੂੰ ਲੁੱਟੀ ਜਾਂਦੇ ਮੱਲੋ ਮੱਲੀ ਮੁਗਲ ਪਠਾਣ। ਉਹ ਸਾਰਾ ਹਿੰਦ ਦੇਸ਼ ਦਿਸੇ ਬਣਿਆ ਬੁੱਚੜਖਾਨਾ, ਲੈ ਰਿਹਾ ਮਨੁੱਖਤਾ ਦਾ ਕਾਣ ਮਾਤਾ ਮੇਰੀਏ ਨੀ, ਲੈ ਰਿਹਾ ਮਨੁੱਖਤਾ ਦਾ ਕਾਣ।
ਚੱਕੀ ਦੇ ਪੁੜਾਂ ਚ ਪੀਸੀ ਪਾਰਸਾ ਲੁਕਾਈ ਦੀ, ਨਾ ਸੁਣੇ ਕੋਈ ਦਾਦ ਫਰਿਆਦ।
ਸਾਜਿਆ ਪੰਥ ਤੀਜਾ ਸੋਧੂ ਜਰਵਾਣਿਆਂ ਨੂੰ, ਦਿਓ ਮਾਤਾ ਜੀ ਅਸ਼ੀਰਵਾਦ ਮਾਤਾ ਮੇਰੀਏ ਨੀ, ਦਿਓ ਮਾਤਾ ਜੀ ਅਸ਼ੀਰਵਾਦ।
ਦੇਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਵਾਸਤੇ ਕਿੰਨੇ ਵੱਡੇ ਪੂਰਨੇ ਪਾਏ ਨੇ। ਮਹਾਰਾਜ ਨੇ ਆਪਣੀ ਮਾਤਾ ਜੀ ਦੇ ਕੋਲੋਂ ਆਸ਼ੀਰਵਾਦ ਮੰਗਿਆ ਤੇ ਮਾਤਾ ਜੀ ਨੇ ਫਿਰ ਸ਼ੁਭ ਅਸੀਸਾਂ ਦਿੱਤੀਆਂ। ਇੱਥੋਂ ਸਾਨੂੰ ਸਿੱਖਿਆ ਇਹ ਮਿਲਦੀ ਆ ਵੀ ਸਾਨੂੰ ਕਿੰਨੀ ਵੱਡੀ ਉਪਲਬਧੀ ਪ੍ਰਾਪਤ ਹੋ ਜਾਵੇ, ਅਸੀਂ ਬਹੁਤ ਵੱਡੇ ਕੋਈ ਘਰਾਂ ਦੇ ਮਾਲਕ ਬਣ ਜਾਈਏ, ਗੱਡੀਆਂ ਮੋਟਰਾਂ ਆਦਿਕ ਜੋ ਮਰਜ਼ੀ ਮਿਲ ਜਾਵੇ, ਮਾਤਾ ਪਿਤਾ ਦਾ ਜਿਹੜਾ ਆਸ਼ੀਰਵਾਦ ਆ ਉਹ ਸਾਡੇ ਵਾਸਤੇ ਬੜਾ ਜ਼ਰੂਰੀ ਆ। ਪਹਿਲਾਂ ਇਦਾਂ ਹੁੰਦਾ ਸੀ, ਇਹ ਮੇਰੀ ਆਪਣੀ ਹੱਡ ਬੀਤੀ ਆ, ਜਦੋਂ ਅਸੀਂ ਆਪਣੇ ਵਾਸਤੇ ਘਰ ਦੇ ਵਿੱਚ ਕਿਸੇ ਬੱਚੇ ਦੇ ਵਾਸਤੇ ਨਵਾਂ ਸੂਟ ਸਵਾਉਣਾ ਨਾ, ਤੇ ਸਾਡੀ ਮਾਂ ਨੇ, ਮਾਤਾ ਨੇ ਕਹਿਣਾ ਵੀ ਪੁੱਤਰ, ਇਹ ਜਿਹੜਾ ਨਵਾਂ ਸੂਟ ਸਵਾਇਆ ਨਾ, ਪਹਿਲਾਂ ਤੇ ਆਪਣੇ ਘਰ ਦੇ ਵਿੱਚ ਜਿਹੜੀ ਮਹਾਰਾਜ ਦੀ ਫੋਟੋ ਆ, ਬੇਸ਼ੱਕ ਅਸੀਂ ਅੱਜ ਕੱਲ੍ਹ ਇਹਨਾਂ ਨੂੰ ਕਲਪਨਾ ਕਹਿਣ ਲੱਗ ਪਏ ਜੋ ਵੀ ਆ, ਪਰ ਉਹਦੇ ਨਾਲ ਕੀ ਸੀ, ਸਾਡੇ ਉੱਤੇ ਇੱਕ ਚੰਗਾ ਅਸਰ ਪੈਂਦਾ ਸੀ। ਮਾਤਾ ਨੇ ਕਹਿਣਾ ਵੀ ਪਹਿਲਾਂ ਤੇ ਇਦਾਂ ਕਰੋ ਵੀ ਇਹ ਜਿਹੜਾ ਨਵਾਂ ਸੂਟ ਸਵਾਇਆ, ਘਰ ਦੇ ਵਿੱਚ ਜਿਹੜੀ ਕੋਈ ਮਹਾਰਾਜ ਗੁਰੂ ਨਾਨਕ ਸਾਹਿਬ ਇਤਿਆਦਿਕ ਗੁਰੂ ਗੋਬਿੰਦ ਸਿੰਘ ਦੀ, ਬੇਸ਼ੱਕ ਇਹ ਸੱਚਾਈ ਆ ਵੀ ਕਾਲਪਨਿਕ ਨੇ ਫੋਟੋਆਂ, ਪਹਿਲਾਂ ਤੇ ਉਹਨਾਂ ਦੇ ਚਰਨਾਂ ਨੂੰ ਲਾ ਕੇ ਆਓ, ਬਾਅਦ ਚ ਨਵੇਂ ਸਵਾਏ ਹੋਏ ਸੂਟ ਨੂੰ ਆਪਣੀ ਦਾਦੀ ਕੋਲ ਲੈ ਕੇ ਜਾਓ। ਫਿਰ ਉਹ ਨਵਾਂ ਸੂਟ ਪਾਉਣ ਤੋਂ ਪਹਿਲਾਂ ਦਾਦੀ ਕੋਲ ਲੈ ਕੇ ਜਾਇਆ ਕਰਨਾ ਤੇ ਉਹਨੇ ਸ਼ੁਭ ਅਸੀਸਾਂ ਦਿਆ ਕਰਨੀਆਂ ਹੱਥ ਲਾ ਕੇ ਵੀ ਪੁੱਤਰ, ਇਹ ਤੁਹਾਨੂੰ ਸੁੱਖ ਹੰਢਾਉਣਾ ਹੋਵੇ, ਵਾਹਿਗੁਰੂ ਤੁਹਾਡੀ ਲੰਬੀ ਉਮਰ ਕਰੇ। ਇਸ ਤਰ੍ਹਾਂ ਹੁੰਦਾ ਰਿਹਾ। ਮੈਨੂੰ ਨਹੀਂ ਪਤਾ ਵੀ ਹੋਰ ਵੀ ਘਰਾਂ ਵਿੱਚ ਇਦਾਂ ਹੁੰਦਾ ਹੋਏਗਾ। ਤੋ ਕਹਿਣ ਦਾ ਭਾਵ ਇਹ ਵੀ ਸਾਡੀਆਂ ਰੀਤੀਆਂ ਰਹੀਆਂ ਨੇ। ਕੋਈ ਨਵੀਂ ਚੀਜ਼ ਲੈਣੀ, ਅੱਜ ਵੀ ਜਿਹੜੇ ਸਿਆਣੇ ਬੱਚੇ ਨੇ ਉਹਨਾਂ ਨੂੰ ਕੋਈ ਨਵੀਂ ਚੀਜ਼ ਲੈਣੀ ਹੋਵੇ ਨਾ, ਨਵੀਂ ਗੱਡੀ, ਕੋਈ ਨਵੀਂ ਚੀਜ਼, ਉਹ ਨਾਲ ਆਪਣੇ ਪਿਤਾ ਜੀ ਨੂੰ ਲੈ ਕੇ ਜਾਂਦੇ ਆ, ਉਹਦੀ ਚਾਬੀ ਕਹਿੰਦੇ ਵੀ ਸਾਡੇ ਪਿਤਾ ਜੀ ਫੜਨ। ਨਵਾਂ ਘਰ ਹੋਵੇ ਇੱਥੇ ਵੀ ਤੇ ਉਹ ਇੰਡੀਆ ਤੋਂ ਆਪਣੇ ਮਾਤਾ ਪਿਤਾ ਨੂੰ ਸੱਦਦੇ ਆ। ਭਾਵ ਜ਼ਿੰਦਗੀ ਦੇ ਅੰਦਰ ਕੋਈ ਵੀ ਇਦਾਂ ਦੀ ਉਪਲਬਧੀ ਹੋਵੇ, ਵਾਹਿਗੁਰੂ ਜੀ ਬਖਸ਼ਿਸ਼ ਕਰਨ, ਤੇ ਉੱਥੇ ਮਾਤਾ ਪਿਤਾ ਦੀ ਰਿਸਪੈਕਟ ਕਰਨੀ ਸਾਡੇ ਵਾਸਤੇ ਬੜੀ ਜ਼ਰੂਰੀ ਬਣ ਜਾਂਦੀ ਆ। ਇਹ ਸਤਿਗੁਰੂ ਜੀ ਮਹਾਰਾਜ ਨੇ ਸਾਡੇ ਵਾਸਤੇ ਮਿਸਾਲ ਕਾਇਮ ਕੀਤੀ ਆ। ਗੁਰਬਾਣੀ ਦੀ ਪੰਕਤੀ ਹੁੰਦੀ ਆ ਸਟੈਂਪ, ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਜਿਹੜੇ ਬੱਚੇ ਆਪਣੇ ਮਾਤਾ ਪਿਤਾ ਦਾ ਕਹਿਣਾ ਨਹੀਂ ਮੰਨਦੇ, ਉਹਨਾਂ ਦੇ ਆਖੇ ਨਹੀਂ ਲੱਗਦੇ, ਉਹਨਾਂ ਦਾ ਦਿਲ ਦੁਖਾਉਂਦੇ ਨੇ, ਇਹੋ ਜਿਹੇ ਨਿਆਣੇ ਸਾਰੀ ਜ਼ਿੰਦਗੀ ਦੁਖੀ ਰਹਿੰਦੇ ਨੇ। ਤੇ ਜਿਹੜੇ ਮਾਤਾ ਪਿਤਾ ਦੀਆਂ ਅਸੀਸਾਂ ਲੈਂਦੇ ਨੇ, ਉਹਨਾਂ ਦੇ ਉੱਤੇ ਰੱਬ ਜੀ ਵੀ, ਪਰਮਾਤਮਾ ਜੀ ਵੀ ਪ੍ਰਸੰਨ ਹੁੰਦੇ ਨੇ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਸਹੋਦਰਾ। ਇਸ ਤਰ੍ਹਾਂ ਗੁਰੂ ਨੂੰ ਵੀ ਮਾਤਾ ਦੇ ਸਮਾਨ ਕਿਹਾ ਗਿਆ, ਪਿਤਾ ਦੇ ਸਮਾਨ ਕਿਹਾ ਗਿਆ। ਸਤਿਗੁਰੂ ਜੀ ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
20 ਅਪ੍ਰੈਲ ਨੂੰ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਜਿਨ੍ਹਾਂ ਨੇ ਭਾਈ ਅੰਮ੍ਰਿਤ ਨਹੀਂ ਛਕਿਆ, ਉਹ ਖੰਡੇ ਬਾਟੇ ਦੀ ਪੌਹਲ ਪ੍ਰਾਪਤ ਕਰੋ। ਇਹ ਗੁਰੂ ਘਰ ਦੀ ਇੱਕ ਮਰਿਆਦਾ ਹੈ। ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੀਏ। ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।